ਸੂਬੇ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਭਾਵੇਂ ਆਪਰੇਸ਼ਨ ਪ੍ਰਹਾਰ 2 ਸ਼ੁਰੂ ਕਰ ਦਿੱਤਾ ਗਿਆ, ਪਰ ਆਏ ਦਿਨ ਫਿਰੌਤੀਆਂ, ਗੋਲੀਬਾਰੀ ਦੀਆਂ ਘਟਨਾਵਾਂ ਨੇ ਸਾਰਿਆਂ ਦੇ ਦਿਲਾਂ ਦੇ ਵਿੱਚ ਡਰ ਪੈਦਾ ਕੀਤਾ ਹੋਇਆ ਹੈ। ਜਿੱਥੇ ਕਿ ਵਪਾਰੀ, ਖਿਡਾਰੀ, ਨੌਜਵਾਨ ਡਰ ਦੇ ਸਾਏ ਦੇ ਵਿੱਚ ਜੀ ਰਹੇ ਨੇ, ਉੱਥੇ ਹੀ ਹੁਣ ਐਨਆਰਆਈ ਵੀ ਪੰਜਾਬ ਆਉਣ ਤੋਂ ਇਨਕਾਰ ਕਰਨ ਲੱਗ ਪਏ ਨੇ, ਜਿਸ ਦੀ ਤਾਜ਼ਾ ਮਿਸਾਲ ਗੁਰਾਇਆਂ ਦੇ ਬੜਾ ਪਿੰਡ ਤੋਂ ਸਾਹਮਣੇ ਆਈ ਹੈ, ਜਿੱਥੋਂ ਦੇ ਇੱਕ ਅਮਰੀਕਾ ਤੋਂ ਆਉਣ ਵਾਲੇ ਐਨਆਰਆਈ ਪਰਿਵਾਰ ਨੇ ਪਿੰਡ ਆਉਣ ਤੋਂ ਇਨਕਾਰ ਕਰ ਦਿੱਤਾ ਹੈ। ਇਸ ਸਬੰਧੀ ਪਿੰਡ ਦੇ ਸਾਬਕਾ ਪੰਚਾਇਤ ਮੈਂਬਰ ਤੇ ਉਹਨਾਂ ਦੀ ਕੋਠੀ ਦੀ ਦੇਖਭਾਲ ਕਰਦੇ ਨੌਜਵਾਨ ਨੇ ਦੱਸਿਆ, ਪਿੰਡ ਦੇ ਰਹਿਣ ਵਾਲੇ ਕੁਲਵੰਤ ਸਿੰਘ ਕਾਂਤਾ ਸਹੋਤਾ, ਜੋ ਕਿ ਅਮਰੀਕਾ ਦੇ ਵਿੱਚ ਸਿਟੀਜ਼ਨ ਨੇ, ਉਹਨਾਂ ਦੇ ਪਿੰਡ ਵਾਲੇ ਘਰ ਤੇ, ਜਿੱਥੇ ਪ੍ਰਵਾਸੀ ਮਜ਼ਦੂਰ ਕਈ ਸਾਲਾਂ ਤੋਂ ਰਹਿ ਰਿਹਾ, ਦੋ ਮੋਟਰਸਾਈਕਲ ਸਵਾਰ ਹਮਲਾਵਰਾਂ ਦੇ ਵੱਲੋਂ ਭੰਨਤੋੜ ਕੀਤੀ ਗਈ। ਉਹਨਾਂ ਦੱਸਿਆ ਕਿ 11 ਫਰਵਰੀ ਨੂੰ ਐਨਆਰਆਈ ਕੁਲਵੰਤ ਸਿੰਘ ਨੇ ਪਰਿਵਾਰ ਦੇ ਨਾਲ ਪਿੰਡ ਆਉਣਾ ਸੀ, ਪਰ ਉਸ ਤੋਂ ਪਹਿਲਾਂ ਹੀ ਉਹਨਾਂ ਦੇ ਘਰ ਤੇ ਹਮਲਾ ਕਰਕੇ ਦਹਿਸ਼ਤ ਪੈਦਾ ਕੀਤੀ ਗਈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਉਹਨਾਂ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਉਹਨਾਂ ਤੇ ਹਮਲਾ ਕਰਨ ਦਾ ਖੁਲਾਸਾ ਪੁਲਿਸ ਦੇ ਵੱਲੋਂ ਕੀਤਾ ਗਿਆ ਸੀ। ਇਸ ਹਮਲੇ ਤੋਂ ਬਾਅਦ ਐਨਆਰਆਈ ਪਰਿਵਾਰ ਨੇ ਪਿੰਡ ਆਉਣ ਤੋਂ ਇਨਕਾਰ ਕਰ ਦਿੱਤਾ। ਇਸ ਸੰਬੰਧੀ ਉਹਨਾਂ ਗੁਰਾਇਆ ਪੁਲਿਸ ਸ਼ਿਕਾਇਤ ਵੀ ਦਿੱਤੀ। ਚੌਂਕੀ ਤੁਤੇਲਾ ਤੋਂ ਚੌਂਕੀ ਇੰਚਾਰਜ ਸੁਖਵਿੰਦਰ ਪਾਲ ਸਿੰਘ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਚੌਂਕੀ ਇੰਚਾਰਜ ਦਾ ਕਹਿਣਾ ਹੈ ਕਿ ਸੀਸੀਟੀਵੀ ਫੁਟੇਜ ਸਾਹਮਣੇ ਹੈ, ਜਿਸ ਦੇ ਆਧਾਰ ਤੇ ਉਹਨਾਂ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਂ ਜੀ ਪਰਵਿੰਦਰ ਸਿੰਘ, ਬੜਾ ਪਿੰਡ। ਤੇ ਇੱਥੇ 8 ਤਰੀਕ ਨੂੰ 12:55 ਮਿੰਟ ਤੇ ਮੁੰਡੇ ਪੰਜ ਛੇ ਆਏ ਸੀ ਮੋਟਰਸਾਈਕਲ ਤੇ, ਤੇ ਉਹ ਭੰਨ ਤੋੜ ਕਰਕੇ ਗਏ ਕੋਠੀ ਦੀ। ਆਉਣ ਤੋਂ 3 ਦਿਨ ਪਹਿਲਾਂ ਇਹ ਕੰਮ ਹੋਇਆ। ਉਹਨੇ 11 ਤਰੀਕ ਨੂੰ ਆਉਣਾ ਸੀ, 8 ਤਰੀਕ ਨੂੰ ਇਹ ਕੰਮ ਹੋਇਆ ਆ। ਤੇ ਉਹਨਾਂ ਨੂੰ ਅੱਗੇ ਵੀ ਪੁਲਿਸ ਤੋਂ ਸਾਨੂੰ ਪਤਾ ਲੱਗਾ ਸੀ ਜਲੰਧਰ ਤੋਂ ਕਿ ਉਹਨਾਂ ਨੂੰ ਥ੍ਰੈਟ ਆ। 3 ਸਾਲ ਪਹਿਲਾਂ ਵੀ ਹੋਈ ਸੀ ਗੱਲਬਾਤ, ਤੇ ਹੁਣ ਉਹਦੇ ਆਉਣ ਤੋਂ ਪਹਿਲਾਂ ਆਹ ਕੰਮ ਹੋਇਆ ਆ। ਅਮਰੀਕਾ ਦੇ ਵਿੱਚ ਰਹਿੰਦੇ ਆ ਕੁਲਵੰਤ ਸਿੰਘ ਸਹੋਤਾ, ਬੜਾ ਪਿੰਡ। ਤੇ ਘਰ ਦੇ ਵਿੱਚ ਇਸ ਵੇਲੇ ਰਾਮੂ ਰਹਿੰਦਾ ਹੈ ਜੀ, ਬੜੇ 50-60 ਸਾਲ ਤੋਂ ਰਹਿ ਰਿਹਾ।
ਕਾਹਤੇ ਆਏ ਜੀ ਉਹ? ਆਏ ਸੀਸੀਟੀਵੀ ਆਈ ਕੋਈ?
ਉਹ ਸੀਸੀਟੀਵੀ ਵਿੱਚ ਆਏ ਸੀਗੇ, ਪਛਾਣ ਨਹੀਂ ਹੋਇਆ ਕਲੀਅਰ। ਮੋਟਰਸਾਈਕਲ ਤੇ ਆ, ਪੰਜ ਤੋਂ ਛੇ ਜਣੇ ਆ।
ਕਾਹਦੇ ਨਾਲ ਤੋੜ ਭੰਨ ਕੀ ਹੈ, ਹਥਿਆਰ ਵਗੈਰਾ ਸੀ, ਕੀ ਸੀਗੇ?
ਹਾਂਜੀ, ਹਥਿਆਰ ਹੀ ਸੀਗੇ, ਹਾਂਜੀ, ਕੁਛ ਮਾਰਦੇ ਸੀ ਜ਼ੋਰ ਜ਼ੋਰ ਨਾਲ ਵਿੱਚ ਕੁਛ, ਜਿੱਦਾਂ ਰਾਡਾਂ ਵਗੈਰਾ।
ਪੁਲਿਸ ਨੂੰ ਕੰਪਲੇਂਟ ਕਰਤੀ?
ਹਾਂਜੀ ਹਾਂਜੀ, ਮੌਕਾ ਦੇਖ ਗਏ ਆ ਜੀ, ਚੌਂਕੀ ਇੰਚਾਰਜ ਵੀ, ਥਾਣੇ ਵਾਲੇ ਸਾਰੇ ਦੇਖ ਗਏ, ਕੰਪਲੇਂਟ ਕੀਤੀ ਸੀ।
ਕਦੋਂ ਆ ਰਹੇ ਬਲੈਤੀਆਂ ਨੇ ਆਉਣਾ ਸੀਗਾ ਉਸ ਤੋਂ ਪਹਿਲਾਂ?
ਬਲੈਤੀਏ ਨੇ ਹਾਂਜੀ, 3 ਦਿਨ ਬਾਅਦ ਆਉਣਾ ਸੀ। 8 ਤਰੀਕ ਨੂੰ ਹੋਈ ਆ ਕੱਲ੍ਹ, 11 ਨੂੰ ਆਉਣਾ ਸੀਗਾ ਤੇ ਹੁਣ ਸ਼ਾਇਦ ਮੇਰੇ ਖਿਆਲ ਨਾਲ ਕੈਂਸਲ ਹੀ ਆ, ਆਉਣਾ ਨਹੀਂ ਹੈਗਾ।
ਅੱਛਾ।
ਹਾਂਜੀ।
ਫੈਮਿਲੀ ਨਾਲ ਕਿੰਨੇ ਚਿਰ ਤੋਂ ਇਹ ਸਿਟੀਜ਼ਨ ਨੇ ਉੱਧਰ ਇਹ?
ਹਾਂਜੀ ਹਾਂਜੀ, ਸਿਟੀਜ਼ਨ ਆ ਜੀ।
ਮੈਂ ਹਰਵਿੰਦਰ ਸਿੰਘ ਮਿੱਠਾ, 5 ਨੰਬਰ ਵਾਰਡ ਦਾ ਪੰਚ ਹਾਂ ਤੇ ਇੱਕ ਕਾਂਤੇ ਸਹੋਤੇ ਦੀ ਕੋਠੀ ਹੈ, ਸਨ ਆਫ ਅਮਰੀਕ ਸਿੰਘ। 12:55, ਇਹਨੂੰ 11 ਤਰੀਕ ਨੂੰ ਆਉਣਾ ਸੀ ਉਹਨੇ। ਇਹ 3 ਦਿਨ ਪਹਿਲਾਂ ਹਮਲਾ ਹੋਇਆ 12:55 ਮਿੰਟ ਤੇ ਰਾਤ ਨੂੰ। ਸਾਰੇ ਸ਼ੀਸ਼ੇ ਭੰਨ ਗਏ। ਪਹਿਲਾਂ ਵੀ ਉਹਨਾਂ ਨੂੰ 23 ਦੇ ਵਿੱਚ ਥ੍ਰੈਟ ਆਈ ਸੀ, ਉਹ ਪੁਲਿਸ ਤੋਂ ਪਤਾ ਲੱਗਾ ਸੀ ਤੇ ਬਾਅਦ ਜੋ ਵਿਦੇਸ਼ ਚਲੇ ਗਏ ਸੀ।
ਇਹ ਬਾਅਦ ਦੇ ਵਿੱਚ ਆਹ ਕਾਂਡ ਹੋਇਆ।
ਕੌਣ ਕੌਣ ਰਹਿੰਦਾ ਹੁਣ ਜੀ ਕੋਈ ਕੋਠੀ ਦੇ ਵਿੱਚ?
ਰਹਿੰਦਾ ਜੀ ਇਹ ਆ ਭਈਆ ਰਾਮੂ, ਇਹ 60-70 ਸਾਲ ਤੋਂ ਰਹਿੰਦਾ ਜੀ।
ਤੇ ਹੁਣ ਇਹਨਾਂ ਨੇ ਬਾਹਰੋਂ ਆਉਣਾ ਸੀ ਬਲੈਤੀਆਂ ਨੇ?
ਬਾਹਰੋਂ ਆਉਣਾ ਸੀ 11 ਤਰੀਕ ਨੂੰ।
ਅੱਛਾ ਜੀ। ਕਿੰਨੇ ਬੰਦੇ ਆਏ? ਕੋਈ ਕੈਮਰੇ ਦੀ ਫੁਟੇਜ ਆਈ ਹੈ ਸਾਹਮਣੇ?
ਕੈਮਰੇ ਦੀ ਫੋਟੋ ਆਈ ਆ, ਇਹ ਪੰਜ ਬੰਦੇ ਸੀ,
ਪੰਜ ਛੇ ਬੰਦੇ, ਦੋ ਮੋਟਰਸਾਈਕਲ।
ਕਾਹਤੇ ਸੀ?
ਦੋ ਮੋਟਰਸਾਈਕਲ ਸੀ।
ਭੰਨ ਤੋੜ ਕਰਕੇ ਗਏ ਇਕੱਲੇ ਕੋਠੀ ਦੀ?
ਪੰਜ ਤੋਂ, ਹਾਂਜੀ ਹਾਂਜੀ, ਥੱਲੇ ਸਾਰੇ ਸ਼ੀਸ਼ੇ ਭੰਨ ਗਏ ਜੀ।
ਆਉਣ ਤੋਂ 3 ਦਿਨ ਪਹਿਲਾਂ ਵੀ ਆਉਣ ਦੀ ਤਿਆਰੀ ਸੀ 3 ਦਿਨ।
ਇਹਨਾਂ ਨੇ ਆਉਣਾ ਜੀ ਬਾਹਰੋਂ ਆਉਣਾ ਸੀ ਬਲੈਤੀ?
ਆਉਣਾ ਸੀ 11 ਤਰੀਕ ਨੂੰ ਜੀ।
ਕਿਹੜੀ ਕੰਟਰੀ ਹੈ ਜੀ?
ਇਹ ਅਮਰੀਕਾ, ਫਰੀਜ਼ਨੋ, ਕੈਲੀਫੋਰਨੀਆ।
ਤੇ ਪੁਲਿਸ ਨੂੰ ਸ਼ਿਕਾਇਤ ਕਰਤੀ?
ਹਾਂਜੀ, ਉਹ ਕਰਤੀ ਜੀ।
ਹਾਂਜੀ।
ਉਹਦੇ ਵਿੱਚ ਇਦਾਂ ਜੀ, ਕੱਲ ਦਰਮਿਆਨੀ ਰਾਤ ਨੂੰ ਜਿਹੜਾ ਸੀਗਾ, ਉਹ ਰਾਤ ਦੇ 12 1 ਵਜੇ ਦੇ ਕਰੀਬ ਜਿਹੜਾ ਉੱਥੇ ਚਾਰ ਮੁੰਡੇ ਆਏ ਆ। ਉਹਨਾਂ ਚੋਂ ਜਿਹੜੇ ਪਿੱਛੇ ਬੈਠੇ ਸੀ, ਉਹਨਾਂ ਨੇ ਜਿਹੜੇ ਆ ਬਾਹਰਲੇ ਸ਼ੀਸ਼ੇ ਸੀ ਦੋ ਤਾਕੀਆਂ ਦੇ ਤੇ ਦੋ ਰੋਸ਼ਨਦਾਨਾਂ ਦੇ, ਉਹ ਤੋੜ ਕੇ ਤੇ ਉਹ ਚੱਲ ਗਏ ਆ। ਉਹਨਾਂ ਦੇ ਅਸੀਂ ਉਸ ਟਾਈਮ ਮੌਕੇ ਤੇ ਪਹੁੰਚ ਗਏ ਸੀਗੇ, ਵੈਰੀਫਾਈ ਕੀਤਾ ਆ ਔਰ ਜਿਹੜੇ ਕੈਮਰੇ ਆ ਅੱਗੇ ਤੱਕ ਅਸੀਂ ਉਹ ਖੰਗਾਲ ਰਹੇ ਆ। ਜਲਦੀ ਇਹਨਾਂ ਨੂੰ ਲੱਭ ਕੇ ਜਿਹੜਾ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਹਨਾਂ ਤੇ।
ਐਨਆਰਆਈ ਦੀ ਕੋਠੀ ਹੈ ਜੀ ਇਹ?
ਇਹ ਹਾਂਜੀ, ਕੁਲਵੰਤ ਸਿੰਘ ਕਾਂਤਾ ਨਾਂ ਦਾ ਵਿਅਕਤੀ ਹੈ ਜਿਹੜਾ ਬਾਹਰ ਅਮਰੀਕਾ 'ਚ ਰਹਿੰਦਾ ਹੈ ਤੇ ਉਹ ਉਹਦੀ ਕੋਠੀ ਦੇ ਹੈਗੇ ਆ ਸ਼ੀਸ਼ੇ।
ਕਹਿੰਦੇ ਜੀ ਆਉਣਾ ਵੀ ਸੀਗਾ ਉਹਨਾਂ ਨੇ 11 ਨੂੰ, ਪਰ
ਇਹਦੇ ਬਾਰੇ ਨਹੀਂ ਮੈਨੂੰ ਪਤਾ ਵੀ ਉਹਨਾਂ ਨੇ ਆਣਾ ਕਿ ਨਹੀਂ ਆਣਾ, ਪਰ ਨਹੀਂ, ਨੋ, ਕੋਈ ਥ੍ਰੈਟ ਨਹੀਂ ਆਈ ਇਹਨਾਂ ਨੂੰ, ਸਾਡੇ ਕੋਲ ਨਹੀਂ ਆਈ, ਨਾ ਕੋਈ ਇਹਦੇ ਇੱਦਾਂ ਦੀ ਕੋਈ ਗੱਲਬਾਤ ਹੈ।
ਤੇ ਪਹਿਲਾਂ ਵੀ ਕਹਿੰਦੇ ਥ੍ਰੈਟ ਕੋਈ ਇਹਨਾਂ ਨੂੰ 2 ਸਾਲ ਪਹਿਲਾਂ ਆਈ ਸੀਗੀ, ਕੋਈ ਪੁਲਿਸ ਨੇ ਦੱਸਿਆ।
ਪਰ ਹਾਂ, ਸ਼ੀਸ਼ੇ ਜ਼ਰੂਰ ਉਹ ਤੋੜ ਕੇ, ਕੋਈ ਹੋਰ ਨੁਕਸਾਨ ਨਹੀਂ ਕੀਤਾ, ਸਿਰਫ ਸ਼ੀਸ਼ੇ ਜਿਹੜੇ ਸੀ ਉਹ ਤੋੜ ਕੇ ਚਲ ਗਏ। ਕਿਸੇ ਨੇ ਜਿਹੜਾ ਕਿ ਪੁਰਾਣੀ ਰੰਜਿਸ਼ ਵਗੈਰਾ ਹੋਊਗੀ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਕੋਈ ਵੀ ਹੋਊਗੀ ਜਿਹੜੀ ਉਹ ਸਾਹਮਣੇ ਲਿਆ ਕੇ ਤਾਂ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਜਾਊ।